ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਜੁੜੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨਾ, ਜੇ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਵੀ ਕਰਨਾ ਅਤੇ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ, ਮਾਂ ਨੇ ਵੱਸਦੀ ਧੀ ਦਾ ਉਜਾੜਿਆ ਘਰ, ਭਾਗ ਦੂਜਾ। ਉਹਨਾਂ ਦੇ ਕੰਮ ਤੇ ਜਾਣ ਤੋਂ ਬਾਅਦ ਗੀਤਾ ਨੇ ਆਪਣੀ ਸੱਸ ਤੇ ਨਨਾਣ ਨੂੰ ਰੋਟੀ ਫੜਾਈ ਤੇ ਫਿਰ ਆਪ ਖਾ ਕੇ ਭਾਂਡੇ ਸਾਫ਼ ਕਰਨ ਲੱਗ ਗਈ। ਉਧਰ ਚਰਨੋਂ ਆਪਣੀ ਧੀ ਨੂੰ, ਦੇਖਿਆ ਪੁੱਤ, ਮੈਂ ਤੈਨੂੰ ਕਿਹਾ ਸੀ ਨਾ ਵੀ ਇਸ ਘਰੇ ਤੈਨੂੰ ਕੋਈ ਤਕਲੀਫ ਨਹੀਂ ਹੋਵੇਗੀ, ਤੂੰ ਆਰਾਮ ਨਾਲ ਰਹਿ। ਉਧਰ ਪੂਜਾ ਦੇ ਸਹੁਰੇ ਘਰ ਵਿਸ਼ਾਲ ਨੂੰ ਫੋਨ ਆਇਆ ਕਿ ਤੁਸੀਂ ਵਿਸ਼ਾਲ ਬੋਲ ਰਹੇ ਹੋ? ਮੈਂ ਪੁਲਿਸ ਸਟੇਸ਼ਨ ਤੋਂ ਬੋਲਦਾਂ, ਤੁਹਾਡੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ, ਜਲਦੀ ਤੋਂ ਜਲਦੀ ਇੱਥੇ ਪਹੁੰਚੋ। ਇਹ ਸੁਣ ਵਿਸ਼ਾਲ ਹੈਰਾਨ ਰਹਿ ਗਿਆ ਤੇ ਜੀਤੋ ਵੀ ਪਰੇਸ਼ਾਨ ਹੋ ਗਈ। ਵਿਸ਼ਾਲ ਥਾਣੇ ਜਾ ਕੇ ਆਇਆ ਤਾਂ ਮਾਂ ਨੇ ਪੁੱਛਿਆ ਕਿ ਕਿਹਾ ਪੁਲਿਸ ਵਾਲਿਆਂ ਨੇ? ਤਾਂ ਵਿਸ਼ਾਲ ਨੇ ਦੱਸਿਆ ਕਿ ਪੂਜਾ ਨੇ ਆਪਣੇ ਖਿਲਾਫ ਸ਼ਿਕਾਇਤ ਕੀਤੀ ਹੈ ਤੇ ਐਂ ਵੀ ਕਿਹਾ ਹੈ ਕਿ ਅਸੀਂ ਦਾਜ ਦੇ ਲਈ ਹਰ ਰੋਜ਼ ਕੁੱਟਮਾਰ ਕਰਦੇ ਹਾਂ। ਪਰ ਪੁੱਤ, ਆਪਾਂ ਤਾਂ ਦਾਜ ਮੰਗਿਆ ਹੀ ਨਹੀਂ। ਹਾਂ ਮਾਂ, ਉਸਦੇ ਘਰ ਵਾਲੇ ਆਪਾਂ ਨੂੰ ਦਾਜ ਦੇ ਝੂਠੇ ਕੇਸ ਵਿੱਚ ਫਸਾਉਣਾ ਚਾਹੁੰਦੇ ਹਨ। ਪੁੱਤ, ਮੈਂ ਐਂ ਕਹਿੰਦੀ ਹਾਂ ਕਿ ਇੱਕ ਵਾਰ ਅਸੀਂ ਉਹਨਾਂ ਨਾਲ ਜਾ ਕੇ ਗੱਲ ਕਰ ਲੈਂਦੇ ਹਾਂ। ਗੱਲ ਘਰੇ ਨਿਬੜ ਜਾਵੇ ਤਾਂ ਚੰਗਾ ਹੈ। ਪਰ ਵਿਸ਼ਾਲ ਮਨ੍ਹਾ ਕਰ ਦਿੰਦਾ ਹੈ, ਆਪਾਂ ਉਹਨਾਂ ਅੱਗੇ ਨਹੀਂ ਝੁਕਾਂਗੇ। ਇੰਨਾ ਸੁਣ ਵਿਸ਼ਾਲ ਦਾ ਭਰਾ ਗੁਰਜੋਤ ਬੋਲ ਪਿਆ, ਵੀਰੇ, ਮਾਂ ਸਹੀ ਕਹਿੰਦੀ ਹੈ, ਜੇ ਕੋਰਟ ਕੇਸ ਵਿੱਚ ਫਸ ਗਏ ਤਾਂ ਨਿਕਲਣਾ ਔਖਾ ਹੋ ਜਾਊ। ਅੱਜ ਸ਼ਾਮ ਨੂੰ ਚੱਲ ਕੇ ਉਹਨਾਂ ਨਾਲ ਸਾਹਮਣੇ ਬੈਠ ਕੇ ਸਾਰੀ ਗੱਲ ਕਰ ਲੈਂਦੇ ਹਾਂ। ਵਿਸ਼ਾਲ ਨੂੰ ਇਹ ਸਾਰੀ ਗੱਲ ਚੰਗੀ ਲੱਗੀ। ਉਧਰ ਪੂਜਾ ਬੈਠੀ ਫੋਨ ਦੇਖ ਰਹੀ ਸੀ ਤਾਂ ਤੇਜਾ ਸਿੰਘ ਜੀ ਕੋਲ ਬੈਠਦੇ ਕਹਿਣ ਲੱਗੇ, ਦੇਖ ਧੀਏ, ਜੇ ਤੁਸੀਂ ਆਪਣੀ ਲੜਾਈ ਪਿਆਰ ਨਾਲ ਬੈਠ ਕੇ ਨਿਬੇੜ ਲੈਂਦੇ ਤਾਂ ਚੰਗਾ ਸੀ। ਕੋਲ ਹੀ ਪੂਜਾ ਦੀ ਦਾਦੀ ਬੈਠੀ ਸੀ। ਨਹੀਂ ਪਾਪਾ, ਮੈਂ ਉਸ ਘਰੇ ਵਾਪਸ ਨਹੀਂ ਜਾਣਾ। ਮੇਰੀ ਸੱਸ ਬੈਠੀ ਆਰਾਮ ਕਰੇ ਤੇ ਮੈਂ ਸਾਰਾ ਦਿਨ ਕੰਮ ਕਰਾਂ। ਫਿਰ ਤੇਜਾ ਸਿੰਘ ਜੀ ਬੋਲੇ, ਪਰ ਕੰਮ ਤਾਂ ਹਰੇਕ ਨੂੰਹ ਧੀ ਨੂੰ ਕਰਨਾ ਹੀ ਪੈਂਦਾ, ਆਪਣੇ ਘਰ ਦਾ ਕੰਮ ਕਰਨ ਵਿੱਚ ਕੀ ਬੁਰਾਈ ਏ? ਇੰਨੇ ਨੂੰ ਚਰਨੋਂ ਕੋਲ ਆਈ ਤੇ ਬੋਲੀ, ਆਖਿਰ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੀ ਧੀ ਉਸ ਨਰਕ ਵਿੱਚ ਜਾ ਕੇ ਘੁੱਟ-ਘੁੱਟ ਕੇ ਜੀਵੇ? ਇਹ ਸੁਣ ਪੂਜਾ ਦੀ ਦਾਦੀ ਬੋਲੀ, ਚਰਨੋਂ, ਤੂੰ ਕਿੱਥੋਂ ਦੀ ਗੱਲ ਕਿੱਥੇ ਲੈ ਜਾਂਦੀ ਏਂ? ਤੇਜੇ ਨੇ ਇੰਨਾ ਹੀ ਕਿਹਾ, ਮਿਲ ਜੁਲ ਕੇ ਰਹਿਣ ਵਿੱਚ ਸਭ ਦੀ ਭਲਾਈ ਹੈ ਤੇ ਸੁੱਖ ਵੀ।
ਮਾਂ, ਇਹ ਸਾਡੀ ਕੁੜੀ ਦੀ ਗੱਲ ਹੈ, ਤੂੰ ਵਿੱਚ ਨਾ ਬੋਲ। ਜੇ ਦੋ ਰੋਟੀਆਂ ਮਿਲਦੀਆਂ ਨੇ ਖਾ ਤੇ ਰੱਬ ਦਾ ਨਾਂ ਲੈ, ਨਹੀਂ ਤਾਂ ਤੇਰੇ ਲਈ ਚੰਗਾ ਨਹੀਂ ਹੋਣਾ। ਇੰਨੇ ਨੂੰ ਦਰਵਾਜ਼ਾ ਖੜਕਣ ਦੀ ਆਵਾਜ਼ ਆਈ ਤੇ ਗੀਤਾ ਨੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਵਿਸ਼ਾਲ ਆਪਣੇ ਪਰਿਵਾਰ ਨਾਲ ਅੰਦਰ ਆ ਤੇ ਤੇਜਾ ਜੀ ਕੋਲ ਬੈਠ ਗਏ। ਗੀਤਾ ਚਾਹ ਪਾਣੀ ਲੈਣ ਚਲੀ ਗਈ। ਸਾਰੇ ਬੈਠ ਗੱਲਾਂ ਕਰਨ ਲੱਗ ਪਏ ਤਾਂ ਚਰਨੋਂ ਨੇ ਵਿਸ਼ਾਲ ਦੀ ਮਾਂ ਜੀਤੋ ਨੂੰ ਕਿਹਾ, ਜਦੋਂ ਤੁਹਾਨੂੰ ਸਾਡੀ ਕੁੜੀ ਹੀ ਪਸੰਦ ਨਹੀਂ, ਫਿਰ ਤੁਸੀਂ ਸਾਡੇ ਘਰ ਕੀ ਲੈਣ ਆਏ ਹੋ? ਤਾਂ ਵਿਸ਼ਾਲ ਦੀ ਮਾਂ ਨੇ ਕਿਹਾ ਕਿ ਆਪਾਂ ਆਰਾਮ ਨਾਲ ਬੈਠ ਕੇ ਗੱਲ ਕਰਦੇ ਹਾਂ, ਤਾਂ ਹੀ ਕੋਈ ਹੱਲ ਨਿਕਲੇਗਾ, ਸਾਨੂੰ ਵੀ ਪਤਾ ਲੱਗੇ ਸਾਡੇ ਤੋਂ ਕੀ ਗਲਤੀ ਹੋ ਗਈ ਜੋ ਤੁਸੀਂ ਐਡਾ ਵੱਡਾ ਕਦਮ ਚੁੱਕਿਆ। ਇਹ ਸੁਣ ਪੂਜਾ ਬੋਲੀ, ਨਹੀਂ ਮੰਮੀ ਜੀ, ਤੁਹਾਡੀ ਕੋਈ ਗਲਤੀ ਨਹੀਂ, ਗਲਤੀ ਤਾਂ ਮੇਰੀ ਆ। ਤੁਸੀਂ ਇੱਕ ਕੰਮ ਕਰੋ, ਆਪਣੇ ਪੁੱਤ ਨੂੰ ਕਹਿ ਦਿਓ ਮੈਨੂੰ ਤਲਾਕ ਦੇ ਦੇਵੇ, ਜੋ ਤੁਸੀਂ ਵੀ ਆਰਾਮ ਨਾਲ ਰਹੋ ਤੇ ਮੈਂ ਵੀ ਸੌਖੀ ਹੋ ਜਾਵਾਂ। ਪੂਜਾ, ਤੂੰ ਆਪਣੀ ਸੱਸ ਨਾਲ ਕਿਸ ਤਰ੍ਹਾਂ ਗੱਲ ਕਰਦੀ ਏਂ? ਤੇਜਾ ਸਿੰਘ ਜੀ ਨੇ ਆਖਿਆ ਤਾਂ ਚਰਨੋਂ ਬੋਲੀ, ਹੋਰ ਕਿਵੇਂ ਗੱਲ ਕਰੀਏ? ਇਹਨਾਂ ਨੇ ਮੇਰੀ ਧੀ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਹੈ, ਇਹ ਤਾਂ ਕੁਝ ਵੀ ਨਹੀਂ। ਫਿਰ ਵਿਸ਼ਾਲ ਬੋਲ ਪਿਆ, ਮੰਮੀ ਜੀ, ਕਿਸ ਨੇ ਕਿਸ ਨੂੰ ਪਰੇਸ਼ਾਨ ਕੀਤਾ ਉਹ ਤਾਂ ਅਸੀਂ ਜਾਣਦੇ ਹਾਂ, ਤੇ ਉੱਪਰੋਂ ਤੁਸੀਂ ਸਾਡੇ ਤੇ ਦਾਜ ਮੰਗਣ ਤੇ ਪੁਲਿਸ ਵਿੱਚ ਝੂਠੀ ਸ਼ਿਕਾਇਤ ਲਿਖਾ ਦਿੱਤੀ। ਇਸ ਗੱਲ ਸੁਣ ਤੇਜਾ ਸਿੰਘ ਹੈਰਾਨ ਹੋ ਗਿਆ, ਪੁਲਿਸ ਸ਼ਿਕਾਇਤ? ਪਰ ਅਸੀਂ ਤਾਂ ਕੋਈ ਵੀ ਸ਼ਿਕਾਇਤ ਨਹੀਂ ਕੀਤੀ। ਕਿਉਂਕਿ ਉਹਨਾਂ ਨੂੰ ਕੁਝ ਨਹੀਂ ਪਤਾ ਸੀ ਇਸ ਬਾਰੇ। ਤਾਂ ਚਰਨੋਂ ਬੋਲੀ, ਮੈਂ ਕੀਤੀ ਹੈ ਸ਼ਿਕਾਇਤ, ਇਹਨਾਂ ਨੇ ਮੇਰੀ ਕੁੜੀ ਤੇ ਹੱਥ ਚੁੱਕਣ ਦੀ ਹਿੰਮਤ ਕਿਵੇਂ ਕੀਤੀ? ਐਨੇ ਨੂੰ ਗੀਤਾ ਚਾਹ ਲੈ ਕੇ ਆ ਗਈ ਤਾਂ ਜੀਤੋ ਨੇ ਕਿਹਾ, ਵੀਰ ਜੀ, ਤੁਹਾਡੇ ਘਰੇ ਵੀ ਨੂੰਹ ਹੈ, ਕੀ ਉਹ ਕੰਮ ਨਹੀਂ ਕਰਦੀ ਜਾਂ ਇਸ ਘਰ ਦੀਆਂ ਜ਼ਿੰਮੇਵਾਰੀਆਂ ਨਹੀਂ ਚੁੱਕਦੀ? ਇਸ ਘਰ ਨੂੰ ਆਪਣਾ ਘਰ ਨਹੀਂ ਮੰਨਦੀ? ਜੇ ਅਸੀਂ ਆਪਣੀ ਬਹੂ ਤੋਂ ਇਹ ਉਮੀਦ ਕਰਦੇ ਹਾਂ ਤਾਂ ਇਸ ਵਿੱਚ ਗਲਤ ਕੀ ਹੈ? ਫਿਰ ਚਰਨੋਂ ਬੋਲੀ, ਮੈਂ ਆਪਣੀ ਨੂੰਹ ਨੂੰ ਧੀ ਬਣਾ ਕੇ ਰੱਖਿਆ, ਤੂੰ ਤਾਂ ਮੇਰੀ ਧੀ ਨੂੰ ਧੀ ਸਮਝਿਆ ਹੀ ਨਹੀਂ। ਤਾਂ ਵਿਸ਼ਾਲ ਦੀ ਮਾਂ ਜੀਤੋ ਹੱਥ ਜੋੜ ਮਾਫੀ ਮੰਗਣ ਲੱਗ ਗਈ ਕਿ ਭੈਣ ਜੀ, ਸਾਰੀ ਗਲਤੀ ਮੇਰੀ ਹੈ, ਮੈਨੂੰ ਮਾਫ ਕਰ ਦਿਓ ਤੇ ਮੇਰੀ ਨੂੰਹ ਨੂੰ ਸਾਡੇ ਨਾਲ ਘਰ ਭੇਜ ਦਿਓ। ਤਾਂ ਫਿਰ ਪੂਜਾ ਦੀ ਮਾਂ ਬੋਲੀ, ਚਾਹੁੰਦੇ ਤਾਂ ਅਸੀਂ ਵੀ ਇਹੀ ਹਾਂ, ਪਰ ਤੁਸੀਂ ਮੇਰੀ ਧੀ ਨੂੰ ਵਸਣ ਨਹੀਂ ਦਿੰਦੇ। ਤੇਰੇ ਕਹਿਣ ਤੇ ਤੇਰਾ ਪੁੱਤ ਮੇਰੀ ਧੀ ਨਾਲ ਕੁੱਟਮਾਰ ਕਰਦਾ। ਜੀਤੋ ਨੇ ਕਿਹਾ ਕਿ ਮੇਰੇ ਪੁੱਤ ਨੇ ਸਿਰਫ ਇੱਕ ਵਾਰ ਹੱਥ ਚੁੱਕਿਆ, ਉਹ ਵੀ ਜਦੋਂ ਇਸਨੇ ਬਦਤਮੀਜ਼ੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਸੀ। ਯਕੀਨ ਨਹੀਂ ਹੁੰਦਾ ਤਾਂ ਭਾਵੇਂ ਪੁੱਛ ਲਓ ਪੂਜਾ ਨੂੰ।
ਫਿਰ ਪੂਜਾ ਦੇ ਪਾਪਾ ਬੋਲੇ, ਕੋਈ ਗੱਲ ਨਹੀਂ, ਤੂੰ ਤੂੰ ਮੈਂ ਮੈਂ ਸਾਰੇ ਘਰਾਂ ਵਿੱਚ ਹੁੰਦੀ ਹੈ। ਚਰਨੋ, ਪੂਜਾ ਦਾ ਪਰਿਵਾਰ ਉਸਨੂੰ ਲੈਣ ਆਇਆ ਹੈ ਤੇ ਉਹਨਾਂ ਨਾਲ ਪੂਜਾ ਨੂੰ ਤੋਰਨਾ ਹੀ ਠੀਕ ਰਹੇਗਾ। ਮੰਮੀ ਜੀ, ਧੀ ਦਾ ਘਰ ਵਸਦਾ ਹੀ ਚੰਗਾ ਹੁੰਦਾ, ਗੀਤਾ ਨੇ ਕਿਹਾ ਤਾਂ ਚਰਨੋ ਬੋਲੀ, ਇੱਕ ਗਲਤੀ ਤਾਂ ਮੈਂ ਕਰ ਚੁੱਕੀ ਹਾਂ ਉਸ ਘਰ ਵਿੱਚ ਪੂਜਾ ਦਾ ਵਿਆਹ ਕਰਕੇ, ਪਰ ਦੂਜੀ ਗਲਤੀ ਨਹੀਂ ਕਰਦੀ ਇਸ ਨੂੰ ਦੁਬਾਰਾ ਉਸ ਘਰੇ ਭੇਜ ਕੇ। ਭੈਣ ਜੀ, ਜਿਸ ਮੂੰਹ ਨਾਲ ਤੁਸੀਂ ਆਏ ਸੀ ਉਸੇ ਤਰ੍ਹਾਂ ਵਾਪਸ ਚਲੇ ਜਾਓ। ਮੈਂ ਆਪਣੀ ਧੀ ਤੁਹਾਡੇ ਨਾਲ ਬਿਲਕੁਲ ਨਹੀਂ ਤੋਰਨੀ। ਸਾਰਿਆਂ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਚਰਨੋ ਨਾ ਮੰਨੀ। ਫਿਰ ਵਿਸ਼ਾਲ ਨੇ ਆਪਣੀ ਮਾਂ ਨੂੰ ਕਿਹਾ, ਚੱਲ ਮਾਂ, ਬਹੁਤ ਬੇਇੱਜ਼ਤੀ ਹੋ ਗਈ, ਬਸ ਹੁਣ ਘਰ ਚੱਲੀਏ। ਜਾਂਦੇ ਜਾਂਦੇ ਜੀਤੋ ਬੋਲੀ, ਵੀਰ ਜੀ, ਮੈਂ ਤਾਂ ਇਹ ਸੋਚ ਕੇ ਆਈ ਸੀ ਵੀ ਤੁਸੀਂ ਇਸ ਮਸਲੇ ਦਾ ਕੋਈ ਹੱਲ ਜ਼ਰੂਰ ਕਰੋਗੇ, ਪਰ ਇੱਥੇ ਤਾਂ ਤੁਹਾਡੀ ਕੋਈ ਗੱਲ ਵੀ ਨਹੀਂ ਸੁਣਨ ਨੂੰ ਤਿਆਰ। ਮੇਰੀ ਕਿੱਥੇ ਮੰਨਣਗੇ? ਹੋ ਸਕੇ ਤਾਂ ਸ਼ਿਕਾਇਤ ਵਾਪਿਸ ਲੈ ਲੈਣਾ। ਠੀਕ ਹੈ ਜੀ, ਚੱਲਦੇ ਹਾਂ। ਧੰਨਵਾਦ ਜੀ। ਬੈਠੋ ਬੈਠੋ ਭੈਣ ਜੀ, ਬੈਠ ਕੇ ਗੱਲ ਕਰਦੇ ਹਾਂ। ਪਰ ਵਿਸ਼ਾਲ ਆਪਣੀ ਮਾਂ ਨੂੰ ਲੈ ਕੇ ਘਰ ਆ ਗਿਆ। ਉਹਨਾਂ ਦੇ ਜਾਣ ਤੋਂ ਬਾਅਦ ਤੇਜਾ ਸਿੰਘ ਜੀ ਨੇ ਆਪਣੀ ਘਰਵਾਲੀ ਨੂੰ ਕਿਹਾ ਕਿ ਜੋ ਤੁਸੀਂ ਸ਼ਿਕਾਇਤ ਕੀਤੀ ਹੈ ਉਸ ਨੂੰ ਵਾਪਸ ਲੈ ਲਵੋ। ਤਾਂ ਚਰਨੋ ਬੋਲੀ, ਜੀ ਮੈਂ ਜੋ ਕਰਨਾ ਹੈ ਦੇਖ ਲਵਾਂਗੀ, ਤੁਸੀਂ ਆਪਣਾ ਕੰਮ ਕਰੋ। ਚਰਨੋ, ਮੈਨੂੰ ਲੱਗਦਾ ਤੂੰ ਆਪਣੀ ਧੀ ਦਾ ਘਰ ਨਹੀਂ ਵਸਣ ਦਿੰਦੀ। ਉਹ ਤਾਂ ਪੂਜਾ ਨੂੰ ਲੈਣ ਆਏ ਸੀ, ਪਰ ਤੂੰ ਸਾਰੀ ਗੱਲ ਖਰਾਬ ਕਰ ਦਿੱਤੀ। ਰਾਮ ਪੂਜਾ ਨੂੰ ਪੁੱਛਣ ਲੱਗਿਆ ਕਿ ਪੂਜਾ, ਸੱਚ ਦੱਸ, ਵਿਸ਼ਾਲ ਤੈਨੂੰ ਦਾਜ ਲਈ ਕੁੱਟਮਾਰ ਕਰਦਾ ਤੇਰੇ ਨਾਲ? ਪੂਜਾ ਬੋਲੀ, ਕਿਉਂ ਵੀਰੇ, ਤੈਨੂੰ ਯਕੀਨ ਨਹੀਂ ਮੇਰੇ ਤੇ? ਐਨੇ ਨੂੰ ਪੂਜਾ ਦੀ ਮੰਮੀ ਬੋਲੀ, ਕਿਸੇ ਨੂੰ ਵੀ ਮੇਰੀ ਧੀ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ, ਹਜੇ ਮੈਂ ਜਿਉਂਦੀ ਹਾਂ, ਤੁਸੀਂ ਆਪਣਾ ਕੰਮ ਕਰੋ। ਚੱਲ ਪੂਜਾ, ਮੈਂ ਤੇਰੀ ਭਾਬੀ ਨੂੰ ਤੇਰੇ ਵਾਸਤੇ ਲੂਣ ਵਾਲੇ ਚੌਲ ਬਣਾਉਣ ਨੂੰ ਕਹਿੰਦੀ ਹਾਂ, ਫਿਰ ਆਰਾਮ ਨਾਲ ਬੈਠ ਕੇ ਖਾਵਾਂਗੇ। ਦੋ ਦਿਨ ਲੰਘੇ। ਪੂਜਾ ਦੇ ਪਾਪਾ ਫੇਰ ਪੂਜਾ ਨੂੰ ਸਮਝਾਉਣ ਲੱਗੇ, ਪਰ ਪੂਜਾ ਨਾ ਮੰਨੀ ਤੇ ਗੁੱਸੇ ਵਿੱਚ ਬੋਲੀ, ਤੁਸੀਂ ਸਾਰੇ ਮੈਨੂੰ ਮਾਰ ਦਿਓ ਤਾਂ ਜੋ ਤੁਹਾਡੀ ਪਰੇਸ਼ਾਨੀ ਖਤਮ ਹੋਵੇ ਤੇ ਮੇਰੇ ਸਹੁਰਿਆਂ ਦੀ ਵੀ। ਸਾਰਿਆਂ ਨੇ ਰਲ ਮੈਨੂੰ ਸਹੁਰੇ ਘਰ ਭੇਜਣ ਦੀ ਰੱਟ ਲਾ ਰੱਖੀ ਆ, ਇੱਕ ਮੰਮੀ ਆ ਜੋ ਮੈਨੂੰ ਸਮਝਦੀ ਆ। ਤੇ ਫੇਰ ਗੀਤਾ ਬੋਲੀ, ਅਸੀਂ ਸਾਰੇ ਤੇਰੇ ਆਪਣੇ ਹਾਂ, ਤੇਰੇ ਦੁਸ਼ਮਣ ਨਹੀਂ। ਅਸੀਂ ਤੇਰਾ ਭਲਾ ਚਾਹੁੰਦੇ ਹਾਂ। ਤੂੰ ਖੁਦ ਸੋਚ ਕੇ ਦੇਖ, ਸਦਾ ਪੇਕਿਆਂ ਦੇ ਘਰ ਤਾਂ ਨਹੀਂ ਬੈਠ ਸਕਦੀ। ਭਾਬੀ, ਤੈਨੂੰ ਚੰਗਾ ਘਰ ਮਿਲ ਗਿਆ ਤਾਂ ਤੇਰੇ ਜ਼ਬਾਨ ਲੱਗ ਗਈ। ਐਨੇ ਨੂੰ ਚਰਨੋ ਆ ਗਈ ਤੇ ਗੀਤਾ ਨੂੰ ਕਹਿਣ ਲੱਗੀ, ਤੂੰ ਆਪਣਾ ਗਿਆਨ ਆਪਦੇ ਕੋਲ ਰੱਖ ਤੇ ਜਾ ਕੇ ਕੰਮ ਕਰ।
ਚਾਹ ਬਣਾ ਕੇ ਲਿਆ ਮੇਰੇ ਲਈ। ਇਹ ਸੁਣ ਗੀਤਾ ਚਾਹ ਬਣਾਉਣ ਗਈ ਤੇ ਤੇਜਾ ਸਿੰਘ ਰਾਮ ਨੂੰ ਨਾਲ ਲੈ ਕੇ ਕਿਸੇ ਕੰਮ ਲਈ ਬਾਹਰ ਚਲੇ ਗਏ। ਫੇਰ ਚਰਨੋਂ ਪੂਜਾ ਨੂੰ ਕਹਿਣ ਲੱਗੀ ਕਿ ਮੇਰੇ ਹੁੰਦੇ ਤੈਨੂੰ ਇਸ ਘਰ ਵਿੱਚ ਕੋਈ ਕੁਝ ਨਹੀਂ ਕਹਿੰਦਾ, ਜੇ ਕਿਸੇ ਨੇ ਕੁਝ ਕਿਹਾ ਤਾਂ ਮੈਂ ਚੰਗਾ ਸਬਕ ਸਿਖਾਊਂ ਉਸਨੂੰ ਤੇ ਤੂੰ ਫਿਕਰ ਨਾ ਕਰ। ਇੰਨੇ ਨੂੰ ਗੀਤਾ ਚਾਹ ਲੈ ਆਈ ਤੇ ਪੂਜਾ ਉਸਨੂੰ ਦੇਖ ਕੇ ਬੋਲੀ, ਮੰਮੀ ਮੈਨੂੰ ਇਸ ਘਰ ਵਿੱਚ ਦੇਖ ਕੇ ਕੋਈ ਖੁਸ਼ ਨਹੀਂ। ਤੂੰ ਚਿੰਤਾ ਨਾ ਕਰ ਪੂਜਾ, ਲੈ ਚਾਹ ਪੀ। ਲਿਆ ਮਾਂ, ਮੇਰਾ ਵੀ ਇਹਨਾਂ ਦੀਆਂ ਗੱਲਾਂ ਸੁਣ ਸੁਣ ਸਿਰ ਦਰਦ ਕਰਨ ਲੱਗ ਗਿਆ। ਪੂਜਾ ਨੂੰ ਦਸ ਦਿਨ ਹੋ ਗਏ ਸੀ ਆਈ ਨੂੰ। ਗੀਤਾ ਬਹੁਤ ਹੀ ਉਦਾਸ ਆਪਣੇ ਕਮਰੇ ਵਿੱਚ ਬੈਠੀ ਸੀ। ਰਾਮ ਆਇਆ ਤੇ ਕਹਿਣ ਲੱਗਾ, ਪਤਾ ਨਹੀਂ ਇਸ ਗੱਲ ਦਾ ਕਿਵੇਂ ਹੱਲ ਹੋਵੇਗਾ। ਤਾਂ ਗੀਤਾ ਬੋਲੀ, ਜਿੰਨਾ ਜਲਦੀ ਹੋ ਸਕੇ ਪੂਜਾ ਨੂੰ ਉਸਦੇ ਘਰ ਵਾਪਿਸ ਭੇਜ ਦਿਓ, ਓਨਾ ਹੀ ਚੰਗਾ ਹੋਵੇਗਾ। ਰਾਮ, ਚਾਹੁੰਦਾ ਤਾਂ ਮੈਂ ਵੀ ਇਹੀ ਹਾਂ, ਜੇ ਆਪਣੇ ਆਂਢ ਗੁਆਂਢ ਜਾਂ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਤਾਂ ਆਪਣੀ ਬਹੁਤ ਬਦਨਾਮੀ ਹੋਵੇਗੀ। ਪਰ ਮੰਮੀ ਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ। ਮੰਮੀ ਨੂੰ ਤਾਂ ਪੂਜਾ ਸਹੀ ਲੱਗ ਰਹੀ ਹੈ, ਪਰ ਉਹਨਾਂ ਦੀਆਂ ਗੱਲਾਂ ਤੋਂ ਤਾਂ ਮੈਨੂੰ ਪੂਜਾ ਦੀ ਗਲਤੀ ਲੱਗਦੀ ਹੈ। ਗੀਤਾ, ਮੰਮੀ ਤਾਂ ਹਮੇਸ਼ਾ ਪੂਜਾ ਦਾ ਪੱਖ ਲੈਂਦੀ ਹੈ। ਜੇ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਆਪਣੇ ਘਰੇ ਵੀ ਲੜਾਈ ਝਗੜੇ ਸ਼ੁਰੂ ਹੋ ਜਾਣਗੇ। ਪੂਜਾ ਕਿਸੇ ਵੀ ਕੰਮ ਨੂੰ ਹੱਥ ਨਹੀਂ ਲਾਉਂਦੀ, ਰੋਟੀ ਖਾਣ ਤੋਂ ਬਾਅਦ ਭਾਂਡੇ ਵੀ ਨਹੀਂ ਚੁੱਕਦੀ, ਪਾਣੀ ਦਾ ਗਲਾਸ ਵੀ ਖੁਦ ਚੁੱਕ ਕੇ ਨਹੀਂ ਪੀਂਦੀ। ਮੰਮੀ ਸਾਰਾ ਦਿਨ ਮੈਨੂੰ ਆਰਡਰ ਕਰਦੀ ਹੈ ਤਾਂ ਮੈਂ ਪਾਣੀ ਦਾ ਗਿਲਾਸ ਫੜਾਉਂਦੀ ਹਾਂ। ਘਰੇ ਜੀਅ ਵਧਣਗੇ ਤਾਂ ਕੰਮ ਵੀ ਵਧੇਗਾ। ਸਾਰਾ ਦਿਨ ਕੰਮ ਕਰਦੇ ਕਰਦੇ ਮੈਂ ਵੀ ਥੱਕ ਜਾਂਦੀ ਹਾਂ। ਜੇ ਮੈਂ ਉਸਨੂੰ ਕੋਈ ਕੰਮ ਕਰਨ ਨੂੰ ਕਹਿੰਦੀ ਹਾਂ ਤਾਂ ਜਵਾਬ ਦੇ ਦਿੰਦੀ ਹੈ। ਤੇ ਉੱਪਰੋਂ ਕਹਿੰਦੀ ਆ, ਮੈਂ ਨੌਕਰ ਨਹੀਂ ਹਾਂ, ਇੱਥੇ ਕੰਮ ਕਰਨਾ ਤੇਰਾ ਫਰਜ਼ ਹੈ, ਤੂੰ ਹੀ ਕਰ। ਗੀਤਾ, ਇਸ ਗੱਲ ਦਾ ਤਾਂ ਰੋਣਾ, ਉਸ ਤੋਂ ਕੰਮ ਹੀ ਤਾਂ ਨਹੀਂ ਹੁੰਦਾ। ਮੰਮੀ ਨੇ ਸਿਰ ਤੇ ਚੜ੍ਹਾ ਰੱਖਿਆ, ਨਹੀਂ ਤਾਂ ਹੁਣ ਨੂੰ ਮੈਂ ਇਸ ਦੀ ਅਕਲ ਟਿਕਾਣੇ ਲਾ ਦਿੰਦਾ। ਮੈਂ ਤਾਂ ਸਿਰਫ ਇੰਨਾ ਚਾਹੁੰਦੀ ਹਾਂ ਕਿ ਘਰੇ ਲੜਾਈ ਨਾ ਹੋਵੇ, ਨਹੀਂ ਤਾਂ ਲੋਕ ਤਮਾਸ਼ਾ ਦੇਖਣਗੇ। ਤੁਸੀਂ ਦੱਸੋ ਮੈਂ ਕੀ ਕਰਾਂ? ਮੇਰੀ ਥਾਂ ਕੋਈ ਹੋਰ ਹੁੰਦੀ ਤਾਂ ਘਰੇ ਲੜਾਈ ਸ਼ੁਰੂ ਹੋ ਜਾਂਦੀ। ਗੀਤਾ, ਮੈਂ ਤੇਰੀ ਗੱਲ ਚੰਗੀ ਤਰ੍ਹਾਂ ਸਮਝਦਾ। ਜੇ ਮੈਂ ਕਦੇ ਉਸਨੂੰ ਕੁਝ ਕਹਿ ਦੇਵਾਂ ਤਾਂ ਮੈਨੂੰ ਕਹਿੰਦੀ ਹੈ ਕਿ ਮੇਰੀ ਮੰਮੀ ਬਹੁਤ ਚੰਗੀ ਹੈ, ਤੈਨੂੰ ਧੀ ਬਣਾ ਕੇ ਰੱਖਿਆ ਤਾਂ ਕਰਕੇ ਤੈਨੂੰ ਗੱਲਾਂ ਆਉਂਦੀਆਂ, ਜੇ ਤੂੰ ਮੇਰੀ ਜਗ੍ਹਾ ਹੁੰਦੀ ਤੈਨੂੰ ਫੇਰ ਪਤਾ ਲੱਗਦਾ। ਲੇਕਿਨ ਇਹ ਗੱਲ ਉਸਨੂੰ ਨਹੀਂ ਸਮਝ ਆਉਂਦੀ ਕਿ ਚੰਗੇ ਲੋਕਾਂ ਨਾਲ ਹਮੇਸ਼ਾ ਚੰਗਾ ਹੀ ਹੁੰਦਾ। ਮੈਂ ਤਾਂ ਸ਼ਰਮ ਲਿਹਾਜ਼ ਕਰਕੇ ਚੁੱਪ ਕਰ ਜਾਂਦੀ ਹਾਂ।
ਗੀਤਾ, ਤੂੰ ਕੁਝ ਬੋਲੀ ਵੀ ਨਾ, ਨਹੀਂ ਤਾਂ ਮੰਮੀ ਨੇ ਤੈਨੂੰ ਛੱਡਣਾ ਨਹੀਂ। ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਤੁਸੀਂ ਉਸ ਨੂੰ ਪਿਆਰ ਨਾਲ ਸਮਝਾਓ ਤਾਂ ਜੋ ਉਹ ਸ਼ਾਂਤੀ ਨਾਲ ਆਪਦੇ ਘਰ ਵਾਪਿਸ ਜਾਵੇ। ਠੀਕ ਹੈ ਗੀਤਾ, ਮੈਂ ਗੱਲ ਕਰਦਾ ਪੂਜਾ ਨਾਲ, ਤੂੰ ਆਪਣਾ ਕੰਮ ਕਰ ਲਾ। ਇੰਨਾ ਕਹਿ ਉਹ ਬਾਹਰ ਆਇਆ ਤਾਂ ਦੇਖਿਆ ਕਿ ਪੂਜਾ ਇਕੱਲੀ ਬੈਠੀ ਸੀ ਤੇ ਆਪਣਾ ਫੋਨ ਦੇਖ ਰਹੀ ਸੀ। ਰਾਮ ਕੋਲ ਬੈਠ ਕੇ ਬੋਲਿਆ, ਪੂਜਾ, ਹੁਣ ਅੱਗੇ ਕੀ ਸੋਚਿਆ ਤੂੰ? ਤਾਂ ਪੂਜਾ ਗੁੱਸੇ ਵਿੱਚ ਬੋਲੀ, ਮੈਂ ਆਪਣੇ ਘਰ ਚਲੀ ਜਾਊਂਗੀ, ਤੇਰੇ ਤੇ ਬੋਝ ਬਣ ਕੇ ਨਹੀਂ ਬੈਠਦੀ, ਪਰ ਇੱਕ ਸ਼ਰਤ ਤੇ। ਰਾਮ ਨੇ ਹੈਰਾਨੀ ਨਾਲ ਪੁੱਛਿਆ, ਕਿਹੜੀ ਸ਼ਰਤ? ਤਾਂ ਪੂਜਾ ਬੋਲੀ, ਮੈਂ ਆਪਣੇ ਘਰ ਵਾਲੇ ਨਾਲ ਅੱਡ ਹੋ ਕੇ ਰਹਿਣਾ ਚਾਹੁੰਦੀ ਹਾਂ। ਰਾਮ ਆਪਣਾ ਸਿਰ ਫੜ ਬੈਠ ਗਿਆ ਤੇ ਬੋਲਿਆ, ਤੁਸੀਂ ਘਰ ਚਾਰ ਤਾਂ ਜੀਅ ਹੋ ਤੇ ਉਹਨਾਂ ਨਾਲ ਵੀ ਅੱਡ ਹੋਣਾ? ਚਾਰ ਜੀਆਂ ਦਾ ਕੰਮ ਪਤਾ ਕਿੰਨਾ ਹੁੰਦਾ? ਮੇਰੀ ਸੱਸ ਜੋ ਸਾਰਾ ਦਿਨ ਆਰਾਮ ਨਾਲ ਪਈ ਰਹਿੰਦੀ ਹੈ ਤੇ ਇੱਕ ਮੇਰਾ ਦਿਓਰ ਜੋ ਵਿਆਹ ਕਰਾਉਣ ਦਾ ਨਾਮ ਨਹੀਂ ਲੈਂਦਾ ਕਿ ਮੇਰਾ ਥੋੜ੍ਹਾ ਕੰਮ ਘੱਟ ਸਕੇ। ਚਾਰ ਜੀਆਂ ਨੂੰ ਅੱਡ ਕਰਨ ਦੀ ਗੱਲ ਮੈਂ ਨਹੀਂ ਕਰ ਸਕਦਾ। ਠੀਕ ਹੈ ਫਿਰ, ਮੈਂ ਵੀ ਨਹੀਂ ਜਾਂਦੀ। ਇੰਨੇ ਨੂੰ ਚਰਨੋਂ, ਉਹਨਾਂ ਦੀ ਮਾਂ ਆ ਕੇ ਬੋਲੀ, ਕੀ ਗੱਲਾਂ ਕਰਦੇ ਸੀ ਭੈਣ ਭਰਾ? ਤਾਂ ਪੂਜਾ ਬੋਲੀ, ਮੰਮੀ, ਵੀਰਾ ਕਹਿੰਦਾ ਆਪਦੇ ਘਰ ਚਲੀ ਜਾ। ਮੰਮੀ, ਜੇ ਮੈਂ ਪੇਕੇ ਘਰ ਆ ਕੇ ਬੈਠ ਗਈ ਤਾਂ ਕੀ ਗੁਨਾਹ ਹੋ ਗਿਆ? ਮੇਰੀ ਧੀ ਤੈਨੂੰ ਚੰਗੀ ਨਹੀਂ ਲੱਗਦੀ? ਮਾਂ ਬੋਲੀ। ਤਾਂ ਰਾਮ ਬੋਲਿਆ, ਮੰਮੀ, ਹੁਣ ਤਾਂ ਤੁਸੀਂ ਇਸ ਨੂੰ ਸ਼ਹਿ ਦੇ ਰਹੇ ਹੋ, ਫੇਰ ਬਾਅਦ ਵਿੱਚ ਤੁਸੀਂ ਪਛਤਾਉਣਾ। ਮੰਮੀ, ਮੈਂ ਆਪਣੇ ਸਹੁਰੇ ਘਰ ਜਾਨੀ ਆਂ, ਜੇ ਮੈਨੂੰ ਤੰਗ ਕਰਨਗੇ ਤਾਂ ਮੈਂ ਆਪੇ ਸਹਿ ਲਵਾਂਗੀ, ਨਹੀਂ ਤਾਂ ਕਿਤੇ ਜਾ ਕੇ ਮਰ ਜਾਊਂ। ਮੇਰੇ ਜਾਣ ਨਾਲ ਇਹਨਾਂ ਨੂੰ ਤਾਂ ਸ਼ਾਂਤੀ ਮਿਲੂ। ਰਾਮ ਕਹਿਣ ਲੱਗਾ, ਮੈਨੂੰ ਪਤਾ ਉਹ ਕੁਝ ਨਹੀਂ ਕਹਿੰਦੇ ਜੇ ਤੂੰ ਆਪਣੀ ਜ਼ਬਾਨ ਘੱਟ ਚਲਾਵੇਂਗੀ ਤਾਂ ਤੇ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਚੁੱਕੇ। ਪੂਜਾ ਰੋਂਦੀ ਰੋਂਦੀ ਬੋਲੀ, ਦੇਖ ਮੰਮੀ, ਮੇਰੇ ਪੇਕੇ ਹੀ ਮੇਰੇ ਦੁਸ਼ਮਣ ਬਣ ਗਏ। ਇੰਨਾ ਸੁਣ ਚਰਨੋਂ ਬੋਲੀ, ਧੀਏ, ਜਿਸ ਨੂੰ ਤੇਰੇ ਇੱਥੇ ਰਹਿਣ ਤੇ ਕੋਈ ਦਿੱਕਤ ਹੈ ਉਹ ਘਰੋਂ ਜਾ ਸਕਦਾ, ਪਰ ਤੈਨੂੰ ਮੈਂ ਕਿਤੇ ਨਹੀਂ ਜਾਣ ਦੇਣਾ। ਤੇ ਰਾਮ, ਤੈਨੂੰ ਹੋਰ ਕੋਈ ਕੰਮ ਨਹੀਂ ਪੂਜਾ ਤੋਂ ਬਿਨਾਂ? ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਤੇਰਾ ਪਿਓ ਜਿਉਂਦਾ ਹੈ। ਠੀਕ ਆ ਮੰਮੀ, ਮੈਂ ਤਾਂ ਭਲਾ ਚਾਹੁੰਦਾ ਹਾਂ, ਪਰ ਜਦੋਂ ਕੋਈ ਸਮਝਣ ਨੂੰ ਤਿਆਰ ਨਹੀਂ ਤਾਂ ਜੋ ਮਰਜ਼ੀ ਕਰੋ, ਮੈਂ ਅੱਗੇ ਤੋਂ ਕੁਝ ਨਹੀਂ ਬੋਲਦਾ। ਇੱਕ ਤਾਂ ਘਰ ਦੇ ਨਹੀਂ ਲੋਟ ਆਉਂਦੇ, ਦੂਜਾ ਗਵਾਂਢਣ ਜੋ ਰੋਜ਼ ਮੈਨੂੰ ਪੁੱਛਦੀ ਹੈ ਕਿ ਪੂਜਾ ਸਹੁਰੇ ਘਰ ਕਿਉਂ ਨਹੀਂ ਜਾਂਦੀ, ਕਿੰਨੇ ਦਿਨ ਹੋ ਗਏ। ਬਹੁਤ ਵਧੀਆ ਸਹੁਰੇ ਮਿਲੇ ਆ ਜੋ ਇੰਨੇ ਦਿਨ ਤੋਰ ਦਿੰਦੇ ਆ। ਮੰਮੀ, ਮੈਨੂੰ ਸਮਝ ਨਹੀਂ ਆਉਂਦੀ, ਜੇ ਮੈਂ ਇੱਥੇ ਆਈ ਆ ਤਾਂ ਇਹਨਾਂ ਦਾ ਕਿਉਂ ਢਿੱਡ ਦੁਖਦਾ? ਇੰਨੇ ਨੂੰ ਗੀਤਾ ਉੱਥੇ ਆ ਗਈ ਤੇ ਬੋਲੀ, ਇਹ ਸਮਾਜ ਹੈ ਤੇ ਸਮਾਜ ਦੇ ਲੋਕ ਇੱਦਾਂ ਦੀਆਂ ਗੱਲਾਂ ਹੀ ਕਰਦੇ ਨੇ, ਇਸ ਲਈ ਤੈਨੂੰ ਕਹਿੰਦੇ ਹਾਂ ਕਿ ਸਮਝਦਾਰੀ ਤੋਂ ਕੰਮ ਲੈ ਤੇ ਆਪਣਾ ਘਰ ਵਸਾ। ਪੂਜਾ ਬੋਲੀ, ਬਸ ਮੰਮੀ, ਮੈਂ ਹੋਰ ਨਹੀਂ ਸੁਣ ਸਕਦੀ। ਭਾਵੇਂ ਮੈਂ ਜੀਵਾਂ ਜਾਂ ਮਰਾਂ, ਪਰ ਹੁਣ ਮੈਂ ਇੱਥੇ ਨਹੀਂ ਰਹਿਣਾ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਜੁੜੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਲਾਈਕ ਸ਼ੇਅਰ ਵੀ ਕਰਨਾ ਅਤੇ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।